ਮਹਾਕਾਲ ਕੀ ਜੈ ਹੋ, ਮਹਾਕਾਲ ਕੀ ਜੈ ਹੋ। ਪੰਜਾਬ ਦੇ ਵਿੱਚ ਰਹਿ ਰਹੇ ਸਾਡੇ ਹਿੰਦੂ ਪੰਜਾਬੀ ਭਰਾ, ਜੋ ਪਿਛਲੇ ਦੋ ਸਾਲਾਂ ਤੋਂ ਜਿਹੜੇ ਸਾਡੇ ਹਿੰਦੂ ਨੇਤਾ ਨੇ, ਉਹ ਕਿਸੇ ਨਾ ਕਿਸੇ ਤਰੀਕੇ ਸ਼ਰਾਰਤੀ ਲੋਕਾਂ ਦੇ ਸ਼ਿਕਾਰ ਹੋ ਰਹੇ ਨੇ। ਪਿੱਛੇ ਕਾਫੀ ਦਿਨ ਪਹਿਲਾਂ ਸਾਡੇ ਭਰਾ ਵਿਕਾਸ ਬੱਗਾ ਜੀ ਨੰਗਲ ਵਾਲੇ ਦਾ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਕਤਲ ਕਰ ਦਿੱਤਾ ਸੀ। ਉਸ ਭਰਾ ਨੂੰ, ਵਿਕਾਸ ਬੱਗਾ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਾਡੇ ਸ਼੍ਰੀ ਹਿੰਦੂ ਤਖਤ ਭਾਰਤ ਦੇ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ, ਜੋ ਕਿ ਲਗਭਗ ਪੰਜਾਬ ਦੇ ਕਾਫੀ ਸ਼ਹਿਰਾਂ ਦੇ ਵਿੱਚ ਦੌਰਾ ਲਾ ਚੁੱਕੇ ਨੇ, ਔਰ ਉਸੇ ਲੜੀ ਦੇ ਮੁਤਾਬਕ ਸ਼ੁੱਕਰਵਾਰ ਉਹ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਲੋਟ ਔਰ ਅਬੋਹਰ ਦੇ ਵਿੱਚ ਵੀ ਆਏ ਸੀ, ਔਰ ਅਸੀਂ ਉਸ ਮੀਟਿੰਗ ਦੇ ਵਿੱਚ, ਉਸ ਮੀਟਿੰਗ ਨੇ ਜਲਸੇ ਦਾ ਰੂਪ ਲਿਆ ਅਤੇ ਅਸੀਂ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਵਿਕਾਸ ਬੱਗਾ ਜੀ ਦੇ ਇਨਸਾਫ ਦਿਵਾਉਣ ਦੇ ਵਿੱਚ ਅਸੀਂ ਤੁਹਾਡੇ ਨਾਲ ਹਰ ਵਕਤ ਤਿਆਰ ਖੜ੍ਹੇ ਹਾਂ। ਔਰ ਮੈਂ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਨੂੰ ਇੱਕ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਉਣ ਵਾਲੀ ਤੀਹ ਤਰੀਕ ਮੰਗਲਵਾਰ ਨੂੰ ਅਸੀਂ ਮਲੋਟ ਦੇ ਵਿੱਚੋਂ, ਮਲੋਟ ਅਬੋਹਰ ਦੇ ਵਿੱਚੋਂ ਭਾਰੀ ਸੰਖਿਆ ਦੇ ਨਾਲ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਅਸੀਂ ਧਰਨਾ ਔਰ ਘਿਰਾਓ ਕਰਾਂਗੇ, ਜੇਕਰ ਸਾਨੂੰ ਜਲਦ ਸਾਡੇ ਭਰਾ ਵਿਕਾਸ ਬੱਗਾ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ, ਪਲੱਸ ਇੱਕ ਕਰੋੜ ਰੁਪਈਆ ਜੋ ਸਰਕਾਰ ਸ਼ਹੀਦਾਂ ਨੂੰ ਦਿੰਦੀ ਹੈ, ਔਰ ਸਾਡੇ ਭਰਾ ਨੂੰ, ਵਿਕਾਸ ਬੱਗਾ ਜੀ ਨੂੰ ਸ਼ਹੀਦੀ ਦਾ ਜੋ ਦਰਜਾ ਵੀ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਸਾਡਾ ਹੋਰ ਬਹੁਤ ਤੇਜ਼ ਕੀਤਾ ਜਾਏਗਾ। ਔਰ ਮੈਂ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਯਾਦ ਵੀ ਕਰਵਾਉਣਾ ਚਾਹੁੰਦਾ ਹਾਂ ਔਰ ਚੇਤਾਵਨੀ ਵੀ ਦਿੰਦਾ ਹਾਂ ਕਿ ਸਾਡੇ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਨੇ ਜੋ ਨੰਗਲ ਦੇ ਵਿੱਚ ਵਿਕਾਸ ਬੱਗਾ ਜੀ ਦੇ ਭੋਗ ਦੇ ਉੱਤੇ ਇਹ ਗੱਲ ਕਹੀ ਸੀ, ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਸੀ ਵੀ ਆਉਣ ਵਾਲੀ ਤੀਹ ਤਰੀਕ ਨੂੰ ਅਸੀਂ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਔਰ ਉਸ ਘਿਰਾਓ ਦੇ ਵਿੱਚ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦਾ ਅਸੀਂ ਡਟ ਕੇ ਸਾਥ ਦੇਵਾਂਗੇ। ਮਲੋਟ ਔਰ ਅਬੋਹਰ ਦੇ ਵਿੱਚੋਂ ਭਾਰੀ ਸੰਖਿਆ ਦੇ ਨਾਲ ਲੈ ਕੇ ਅਸੀਂ ਬ੍ਰਹਮਾਨੰਦ ਮਹਾਰਾਜ ਦੀ ਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਦਾ ਜਿਹੜਾ ਹੈ ਅਸੀਂ ਘਿਰਾਓ ਕਰਾਂਗੇ।